ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਦੇ ਪਾਵਨ ਤੇ ਪਵਿੱਤਰ ਸ਼ਲੋਕਾਂ ਦੇ ਵਿੱਚ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਹ ਪਰਮਪਿਤਾ ਪ੍ਰਮਾਤਮਾ ਦੀ ਪ੍ਰਾਪਤੀ ਦਾ ਰਸਤਾ ਦੱਸਦੇ ਨੇ ਅਤੇ ਧਿਆਨ ਲਾਉਣ ਦਾ ਜੋ ਤਰੀਕਾ ਹੈ ਸਾਧ ਸੰਗਤ ਜੀ ਉਹ ਦੱਸਦੇ ਨੇ ਕਿ ਭਾਈ ਉਹ ਪਰਮਪਿਤਾ ਪ੍ਰਮਾਤਮਾ ਦੇ ਵਿੱਚ ਅਸੀਂ ਸੁਰਤ ਲਗਾਣੀ ਕਿਵੇਂ ਹੈ। ਸਤਿਗੁਰੂ ਜੀ ਫਰਮਾਉਂਦੇ ਨੇ, ਸੁਰਤ ਸ਼ਬਦ ਜੋ ਏਕ ਹੋ ਤੋ ਪਾਈਐ ਪਰਮ ਆਨੰਦ, ਰਵਿਦਾਸ ਅੰਤਰ ਦੀਪਕ ਜਰੀ ਘਟ ਉਪਜਈ ਬ੍ਰਹਮਾਨੰਦ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਜਦੋਂ ਜੀਵ ਦਸਵੇਂ ਦਵਾਰ ਤੇ ਧਿਆਨ ਟਿਕਾ ਕੇ ਪ੍ਰਮਾਤਮਾ ਦੇ ਨਾਮ ਦਾ ਸਿਮਰਨ ਕਰਦਾ ਆ, ਉਸ ਪਰਮਪਿਤਾ ਪ੍ਰਮਾਤਮਾ ਨੂੰ ਯਾਦ ਕਰਦਾ ਆ ਸਾਧ ਸੰਗਤ ਜੀ, ਤੇ ਜਦੋਂ ਸ਼ਬਦ ਤੇ ਸੂਰਤ ਦਾ ਮਿਲਾਪ ਹੋ ਜਾਂਦਾ ਹੈ ਤਦ ਜੀਵ ਨੂੰ ਪ੍ਰਭੂ ਦੇ ਬ੍ਰਹਮਾਨੰਦ ਦੀ ਪ੍ਰਾਪਤੀ ਹੁੰਦੀ ਹੈ। ਪਰ ਇਹ ਪ੍ਰਾਪਤੀ ਸਾਧ ਸੰਗਤ ਜੀ ਕਿਤੇ ਬਾਹਰ ਨਹੀਂ, ਸਰੀਰ ਦੇ ਅੰਦਰੋਂ ਹੀ ਹੁੰਦੀ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਭਾਈ ਜਦੋਂ ਅਸੀਂ ਗੁਰੂ ਤੋਂ ਗਿਆਨ ਲੈਂਦੇ ਹਾਂ, ਜਦੋਂ ਅਸੀਂ ਗੁਰੂਆਂ ਤੋਂ ਗੁਰਮੰਤਰ ਲੈਂਦੇ ਹਾਂ, ਤੇ ਉਸ ਗੁਰਮੰਤਰ ਦੀ ਜਦੋਂ ਅਸੀਂ ਕਮਾਈ ਕਰਦੇ ਹਾਂ, ਤੇ ਜਦੋਂ ਸੁਰਤ ਤੇ ਸ਼ਬਦ ਦਾ ਮੇਲ ਹੁੰਦਾ ਹੈ, ਤੇ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਜੋ ਅੰਦਰ ਦਾ ਦੀਪਕ ਹੈ ਉਸ ਦੇ ਦਰਸ਼ਨ ਦੀਦਾਰੇ ਹੁੰਦੇ ਨੇ। ਜੋ ਅੰਦਰ ਉਸ ਪਰਮਪਿਤਾ ਪ੍ਰਮਾਤਮਾ ਦੀ ਜੋਤ ਜਗਦੀ ਹੈ ਉਸ ਦੇ ਦਰਸ਼ਨ ਦੀਦਾਰੇ ਹੁੰਦੇ ਨੇ ਤੇ ਬ੍ਰਹਮ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਤੇ ਇਸ ਦੇ ਅੰਦਰ ਬ੍ਰਹਮ ਗਿਆਨ ਦਾ ਦੀਪਕ ਸਾਧ ਸੰਗਤ ਜੀ ਜਗ ਉੱਠਦਾ ਹੈ। ਤੇ ਫਿਰ ਇਸ ਦੇ ਮਨ ਦੇ ਵਿੱਚ ਜੋ ਹਨੇਰਾ ਆ ਨਾ, ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਦਾ, ਉਹ ਹਮੇਸ਼ਾ ਹਮੇਸ਼ਾ ਲਈ ਦੂਰ ਹੋ ਜਾਂਦਾ ਹੈ। ਤੇ ਇਸ ਨੂੰ ਆਪਣੇ ਅੰਦਰੋਂ ਹੀ ਜਿਸ ਆਨੰਦ ਵਾਸਤੇ ਸਾਧ ਸੰਗਤ ਜੀ ਵੱਡੇ ਵੱਡੇ ਜਪੀ, ਸੰਨਿਆਸੀ, ਜੋਗੀ ਪ੍ਰਮਾਤਮਾ ਦੀ ਭਾਲ ਦੇ ਵਿੱਚ, ਉਸ ਬ੍ਰਹਮ ਆਨੰਦ ਦੀ ਭਾਲ ਦੇ ਵਿੱਚ ਥਾਂ ਥਾਂ ਤੇ ਭਟਕ ਰਹੇ ਨੇ, ਜਪ ਕਰਦੇ ਨੇ, ਤਪ ਕਰਦੇ ਨੇ, ਜੰਗਲਾਂ ਪਹਾੜਾਂ ਤੀਰਥਾਂ ਤੇ ਘੁੰਮਦੇ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਭਾਈ ਜੋ ਜੀਵ ਗੁਰੂਆਂ ਦੇ ਗੁਰਮੰਤਰ ਦੀ ਕਮਾਈ ਕਰਦਾ ਆ, ਸੁਰਤ ਤੇ ਸ਼ਬਦ ਨੂੰ ਜੋੜ ਲੈਂਦਾ ਸਾਧ ਸੰਗਤ ਜੀ, ਉਸ ਨੂੰ ਆਪਣੇ ਅੰਦਰੋਂ ਹੀ ਸੱਚ ਦੀ ਪ੍ਰਾਪਤੀ ਹੁੰਦੀ। ਸੁਰਤ ਸ਼ਬਦ ਜੋ ਏਕ ਹੋ ਤੋ ਪਾਈਐ ਪਰਮ ਆਨੰਦ, ਰਵਿਦਾਸ ਅੰਤਰ ਦੀਪਕ ਜਰੀ ਘਟ ਉਪਜੇ ਬ੍ਰਹਮਾਨੰਦ। ਤੇ ਸਾਧ ਸੰਗਤ ਜੀ ਬੜੇ ਕਰਮਾਂ ਵਾਲੇ ਆ ਕਿ ਅਸੀਂ ਬਾਰ-ਬਾਰ ਬੇਨਤੀ ਕਰਦੇ ਹਾਂ, ਸਾਧ ਸੰਗਤ ਜੀ ਬੜੇ ਕਰਮਾਂ ਵਾਲੇ ਜੀਵ ਆ ਆਪਾਂ ਕਿ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਰਗੇ ਗੁਰੂ ਮਿਲੇ ਨੇ ਸਾਨੂੰ। ਐਸੇ ਗੁਰੂ ਜਿਨ੍ਹਾਂ ਨੇ ਸਾਨੂੰ ਬਾਹਰ ਦੀ ਜੋ ਭਟਕਣਾ ਹੈ ਸਾਡੀ ਉਹ ਖਤਮ ਕਰਾਈ, ਤੇ ਸਾਨੂੰ ਸਿੱਧਾ ਤੇ ਸਾਦਾ ਰਸਤਾ ਦਿਖਾ ਰਹੇ ਨੇ ਕਿ ਜੀਵ ਤੂੰ ਆਪਣੇ ਸਰੀਰ ਦੇ ਨਾਲ ਜੁੜ। ਬੜਾ ਪਾਵਨ ਤੇ ਪਵਿੱਤਰ ਸਰੀਰ ਹੈ ਸਾਧ ਸੰਗਤ ਜੀ, ਕਿਉਂਕਿ ਉਹ ਸਾਰੀ ਦੁਨੀਆ ਦਾ ਜੋ ਮਾਲਕ ਹੈ ਉਹ ਸਾਡੇ ਅੰਦਰ ਹੀ ਬੈਠਾ ਹੈ। ਤੇ ਜਦੋਂ ਅਸੀਂ ਹੱਥਾਂ ਨਾਲ ਕਿਰਤ ਕਮਾਈਆਂ ਕਰਦੇ ਕਰਦੇ ਜੀਵਨ ਨਾਲ ਉਸ ਪ੍ਰਮਾਤਮਾ ਦਾ ਸਿਮਰਨ ਕਰਦੇ ਹਾਂ, ਉਹ ਸਾਰੀ ਦੁਨੀਆ ਦਾ ਮਾਲਕ ਸਾਨੂੰ ਅੰਦਰੋਂ ਹੀ ਮਿਲ ਜਾਂਦਾ ਹੈ। ਤੇ ਸਾਧ ਸੰਗਤ ਜੀ, ਜਦੋਂ ਅਸੀਂ ਸੁਰਤ ਜੇ ਸ਼ਬਦ ਨੂੰ ਇੱਕੋ ਕਰ ਦਿੰਦੇ ਹਾਂ, ਜੋ ਅਸੀਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ ਉਸ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲਦੇ ਵੀ ਹਾਂ। ਉਹ ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਗੁਰਬਾਣੀ ਵਿੱਚ ਫਰਮਾਉਂਦੇ ਨੇ, ਹਰ ਸੋ ਹੀਰਾ ਛਾੜ ਕੇ ਘਰੈ ਆਨ ਕੀ ਆਸ, ਤੇ ਨਰ ਦੋਜਕ ਜਾਏਂਗੇ ਸਤ ਭਾਖੈ ਰਵਿਦਾਸ। ਤੇ ਸਾਧ ਸੰਗਤ ਜੀ, ਅਸੀਂ ਬਹੁਤੇ ਲੋਕ ਨੇ ਜੋ ਸਿਰਫ ਇਸ ਸ਼ਲੋਕ ਨੂੰ, ਸਤਿਗੁਰਾਂ ਦੇ ਸ਼ਲੋਕ ਨੂੰ ਗਾਉਂਦੇ ਨੇ, ਹਰ ਰੋਜ਼ ਪੜ੍ਹਦੇ ਨੇ, ਪਰ ਜਦੋਂ ਉਹਨਾਂ ਦੀ ਅਸਲੀ ਜੀਵਨ ਉਹਨਾਂ ਦਾ ਦੇਖਿਆ ਜਾ ਜਾਂਦਾ ਸਾਧ ਸੰਗਤ ਜੀ, ਲੱਗਦਾ ਹੀ ਨਹੀਂ ਹੈ ਕਿ ਉਹ ਗੁਰਬਾਣੀ ਨੂੰ ਮੰਨਦੇ ਨੇ। ਕਿਉਂਕਿ ਇਸ ਸ਼ਲੋਕ ਦੇ ਵੀ ਸਤਿਗੁਰਾਂ ਨੇ ਫਰਮਾਇਆ, ਭਾਈ ਆਪਣੇ ਅੰਦਰ ਬੈਠੇ ਪ੍ਰਮਾਤਮਾ ਨੂੰ ਛੱਡ ਕੇ ਜੋ ਇੱਧਰ ਉੱਧਰ ਭਟਕਦੇ ਨੇ, ਉਹ ਨਰਕਾਂ ਦੇ ਭਾਗੀ ਬਣਦੇ ਨੇ। ਐਸੇ ਜੀ ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਤੇ ਸਾਧ ਸੰਗਤ ਜੀ, ਜਦੋਂ ਸਤਿਗੁਰਾਂ ਨੇ ਸਾਨੂੰ ਸਮਝਾ ਦਿੱਤਾ, ਐਸੀ ਭਗਤ ਨਾ ਹੋਈ ਰਹਿ ਭਾਈ, RAM ਨਾਮ ਬਿਨ ਜੋ ਕੁਛ ਕਰੀਏ ਸੋ ਸਭ ਭਰਮ ਕਹਾਈ। ਤੇ ਕੁਝ ਜੀਵ ਐਸੇ ਨੇ ਸਾਧ ਸੰਗਤ ਜੀ ਜੋ ਗੁਰਬਾਣੀ ਵੀ ਪੜ੍ਹਦੇ ਨੇ ਤੇ ਵਹਿਮਾਂ ਭਰਮਾਂ 'ਚ ਵਿਸ਼ਵਾਸ ਕਰਦੇ ਨੇ। ਉਹ ਗੁਰਬਾਣੀ ਵੀ ਪੜ੍ਹਦੇ ਨੇ ਪਰ ਇੱਧਰ ਉੱਧਰ ਭਟਕਦੇ ਵੀ ਨੇ, ਕਦੇ ਇਸ ਦਰ ਤੇ ਕਦੇ ਉਸ ਦਰ ਤੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਇਹੀ ਸਮਝਾ ਰਹੇ ਨੇ ਕਿ ਭਾਈ ਅਸੀਂ ਜੋ ਗੁਰਬਾਣੀ 'ਚ ਪੜ੍ਹਦੇ ਹਾਂ, ਜੋ ਗੁਰਾਂ ਨੇ ਸਾਨੂੰ ਸ਼ਬਦ ਦਿੱਤਾ ਆ, ਜੋ ਅਸੀਂ ਪੜ੍ਹਿਆ ਹੈ ਤੇ ਜੋ ਸਾਡਾ ਮਨ ਹੈ ਉਸ ਨੂੰ ਇੱਕ ਕਰਨਾ ਹੈ। ਅਸੀਂ ਪੜ੍ਹਦੇ ਕੁਝ ਹੋਰ ਹੈ ਸਾਧ ਸੰਗਤ ਜੀ, ਮਨ 'ਚ ਸਾਡੇ ਕੁਝ ਹੋਰ ਹੁੰਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਕਰਮ ਕਾਂਡ, ਵਹਿਮ ਭਰਮ, ਅਡੰਬਰ ਪਖੰਡ ਕਰਨ ਤੋਂ ਰੋਕਦੇ ਨੇ ਤੇ ਬਹੁਤੇ ਜੀਵ ਸਤਿਗੁਰਾਂ ਨੂੰ ਗੁਰੂ ਮੰਨ ਕੇ ਵੀ ਉਹ ਕੰਮ ਕਰ ਰਹੇ ਨੇ। ਸੋ ਆਓ ਸਾਧ ਸੰਗਤ ਜੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਜੀਵਨ ਆ ਉਹ ਬੜਾ ਹੀ ਸੰਘਰਸ਼ ਨਾਲ ਭਰਿਆ ਹੋਇਆ। ਇੰਨਾ ਸੰਘਰਸ਼ ਉਹ ਸਾਡੇ ਲਈ ਹੀ ਕਰਕੇ ਗਏ ਨੇ, ਸਾਨੂੰ ਸਿੱਧੇ ਰਾਹ ਪਾਉਣ ਵਾਸਤੇ। ਸੋ ਆਓ ਸਾਡਾ ਵੀ ਫਰਜ਼ ਬਣਦਾ ਹੈ ਕਿ ਗੁਰਬਾਣੀ ਨੂੰ ਅਸੀਂ ਇਕੱਲਾ ਪੜ੍ਹਨਾ ਨਹੀਂ ਹੈ, ਉਸ ਦੇ ਅਰਥਾਂ ਨੂੰ ਸਮਝਣਾ ਹੈ, ਉਸ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲਣਾ ਹੈ। ਜਿਵੇਂ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਜ ਪਾਵਨ ਪਵਿੱਤਰ ਸ਼ਲੋਕਾਂ ਦੇ ਵਿੱਚ ਸਾਨੂੰ ਜੀਵਨ ਜਾਂਚ ਦੱਸ ਰਹੇ ਨੇ ਕਿ ਭਾਈ ਪ੍ਰਮਾਤਮਾ ਦੀ ਪ੍ਰਾਪਤੀ ਕਰਨੀ ਕਿਵੇਂ ਹੈ। ਰਵਿਦਾਸ ਸ਼ਬਦੈ ਸਹਜੈ ਸੁਖੈ ਇਕ ਮਿਕ ਹੋਈ, ਅਨੁਭੂਤ ਸਤਨਾਮ ਸਵੈ ਦੇਤੈ ਲੋਈ। ਸਤਿਗੁਰ ਜੀ ਫਰਮਾਉਂਦੇ ਨੇ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਕਿ ਭਾਈ ਜਦੋਂ ਪ੍ਰਭੂ ਦੇ ਨਾਮ ਦਾ ਜਾਪ ਅਤੇ ਧਿਆਨ ਦੋਨੋਂ ਇੱਕ ਹੋ ਜਾਂਦੇ ਨੇ, ਤਦ ਉਸ ਧਿਆਨ ਮਗਨ ਅਵਸਥਾ ਵਿੱਚ ਸਤਨਾਮ ਦਾ ਅਨੁਭਵ ਹੋਣ ਲੱਗਦਾ ਆ। ਫਿਰ ਸਾਧ ਸੰਗਤ ਜੀ, ਜਦੋਂ ਸੁਰਤ ਤੇ ਸ਼ਬਦ ਦਾ ਮੇਲ ਹੁੰਦਾ ਹੈ, ਜਦੋਂ ਜੋ ਸਾਡੇ ਅੰਦਰ ਜਾਪ ਚੱਲਦਾ ਹੈ ਤੇ ਸਾਡਾ ਜੋ ਧਿਆਨ ਹੈ ਉਹ ਇੱਕ ਹੋ ਜਾਵੇ। ਹੁਣ ਜਦੋਂ ਅਸੀਂ ਸ਼ੁਰੂਆਤ ਕਰਦੇ ਹਾਂ, ਗੁਰੂ ਮੰਤਰ ਲੈਂਦੇ ਹਾਂ ਸਾਧ ਸੰਗਤ ਜੀ, ਅਸੀਂ ਜੀਭਾ ਤੇ ਪ੍ਰਮਾਤਮਾ ਦਾ ਨਾਮ ਹੁੰਦਾ ਹੈ, ਮਨ 'ਚ ਵਿੱਚ ਕੁਝ ਹੋਰ ਹੁੰਦਾ ਹੈ। ਜਦੋਂ ਅਸੀਂ ਸਿਮਰਨ ਕਰਦੇ ਹਾਂ, ਮਨ 'ਚ ਕੁਝ ਹੋਰ ਹੁੰਦਾ ਹੈ ਤੇ ਜੀਭਾ ਵਿੱਚ ਕੁਝ ਹੋਰ ਹੁੰਦਾ ਹੈ। ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਜਿਵੇਂ ਜਿਵੇਂ ਅਸੀਂ ਸਿਮਰਨ ਕਰਦੇ ਹਾਂ, ਸੇਵਾ ਕਰਦੇ ਹਾਂ, ਭਜਨ ਬੰਦਗੀ ਕਰਦੇ ਹਾਂ, ਸਾਡਾ ਜੋ ਮਨ ਹੈ ਉਹ ਹੌਲੀ ਹੌਲੀ ਬਦਲਣਾ ਸ਼ੁਰੂ ਹੁੰਦਾ ਹੈ, ਹੌਲੀ ਹੌਲੀ ਗੁਰੂ ਵਾਲੇ ਪਾਸੇ ਆਉਣਾ ਸ਼ੁਰੂ ਹੁੰਦਾ ਹੈ। ਤੇ ਸਾਧ ਸੰਗਤ ਜੀ, ਜਦੋਂ ਜਾਪ ਤੇ ਧਿਆਨ, ਸੁਰਤ ਤੇ ਸ਼ਬਦ ਇੱਕੋ ਹੋ ਜਾਂਦਾ ਹੈ, ਤਾਂ ਪਰਮਪਿਤਾ ਪ੍ਰਮਾਤਮਾ ਆਪਣੇ ਅੰਦਰੋਂ ਹੀ ਅਨੁਭਵ ਹੋਣ ਲੱਗਦਾ। ਫਿਰ ਪਤਾ ਲੱਗਦਾ ਆ ਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਿ ਭਾਈ ਮੇਰੇ ਅੰਦਰ ਹੀ ਰੱਬ ਬੈਠਾ, ਮੇਰੇ ਤੇ ਪ੍ਰਮਾਤਮਾ 'ਚ ਕੋਈ ਫਰਕ ਨਹੀਂ ਹੈ, ਮੈਂ ਵੀ ਪ੍ਰਮਾਤਮਾ ਦਾ ਹੀ ਰੂਪ ਹਾਂ, ਸਾਰੀ ਦੁਨੀਆ ਦਾ ਮਾਲਕ ਜੋ ਮੇਰੇ ਅੰਦਰ ਬੈਠਾ ਆ। ਤੇ ਸਾਧ ਸੰਗਤ ਜੀ, ਇੱਕ ਵਾਰ ਗੱਲ ਵਿਚਾਰੀਏ ਕਿ ਜਿਸ ਜੀਵ ਨੂੰ ਇਹ ਪਤਾ ਹੈ ਕਿ ਉਹ ਸਾਰੀ ਦੁਨੀਆ ਦਾ ਮਾਲਕ ਮੇਰੇ ਅੰਦਰ ਬੈਠਾ ਆ, ਕੀ ਉਹ ਜਾਦੂ ਟੋਣਿਆਂ ਤੋਂ ਡਰੇਗਾ? ਜਿਸ ਜੀਵ ਨੂੰ ਇਹ ਪਤਾ ਹੈ ਕਿ ਉਹ ਦੁਨੀਆ ਦਾ ਮਾਲਕ ਮੇਰੇ ਅੰਦਰ ਬੈਠਾ ਹੈ, ਕੀ ਉਹ ਧਾਗੇ ਤਵੀਤਾਂ ਤੋਂ, ਤੰਤਰ ਮੰਤਰ ਤੋਂ ਡਰੇਗਾ? ਉਹ ਸਾਰੀ ਸ੍ਰਿਸ਼ਟੀ ਦਾ ਕਰਤਾ ਜਦੋਂ ਸਾਡੇ ਅੰਦਰ ਬੈਠਾ ਹੈ ਸਾਧ ਸੰਗਤ ਜੀ, ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਨਾ, ਨੀਚੋਂ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ, ਕਿ ਭਾਈ ਉਹ ਪਰਮਪਿਤਾ ਪ੍ਰਮਾਤਮਾ ਡਰਦਾ ਨਹੀਂ ਹੈ ਕਿਸੇ ਤੋਂ, ਉਹ ਸੱਚ ਦਾ ਸਾਥ ਦਿੰਦਾ ਸਾਧ ਸੰਗਤ ਜੀ। ਤੇ ਜਦੋਂ ਸੱਚ ਦਾ ਉਹ ਸਾਥ ਦਿੰਦਾ ਆ, ਕਿਸੇ ਤੋਂ ਡਰਦਾ ਨਹੀਂ ਹੈ। ਓੰਕਾਰ ਕੋ ਧਿਆਨ ਮੈਂ ਜੋ ਲੋ ਸੁਰਤ ਨ ਹੋਈ, ਤੋ ਲੋ ਸਾਚੈ ਬ੍ਰਹਮ ਕੋ ਰਵਿਦਾਸ ਨ ਬੂਝੈ ਕੋਈ। ਸਾਧ ਸੰਗਤ ਜੀ, ਜਦੋਂ ਅਸੀਂ ਗੁਰੂਆਂ ਤੋਂ ਗੁਰਮੰਤਰ ਲੈਂਦੇ ਹਾਂ, ਉਸ ਦੀ ਕਮਾਈ ਕਰਦੇ ਹਾਂ, ਤੇ ਇੱਕ ਦਿਨ ਐਸਾ ਆਉਂਦਾ ਹੈ ਕਿ ਜੀਭਾ ਦੇ ਉੱਪਰ ਜੋ ਨਾਮ ਆ ਉਹ ਮਨ ਦੇ ਵਿੱਚ ਸ਼ੁਰੂ ਹੋ ਜਾਂਦਾ ਹੈ। ਸਾਡੀ ਜੋ ਜੀਭਾ ਹੈ ਤੇ ਮਨ ਹੈ ਉਹ ਇੱਕੋ ਹੀ ਸਿਮਰਨ ਕਰਦੇ ਨੇ, ਤੇ ਫਿਰ ਐਸਾ ਅਜੱਪਾ ਜਾਪ ਸ਼ੁਰੂ ਹੁੰਦਾ ਸਾਧ ਸੰਗਤ ਜੀ ਕਿ ਆਪਣੇ ਆਪ ਹੀ, ਚਾਹੇ ਅਸੀਂ ਸੁੱਤੇ ਪਏ ਹੋਈਏ, ਚਾਹੇ ਅਸੀਂ ਕਿਤੇ ਬੈਠੇ ਹੋਈਏ, ਉਹ ਜੋ ਜਾਪ ਹੈ ਸਾਧ ਸੰਗਤ ਜੀ ਉਹ ਆਪਣੇ ਆਪ ਹੀ ਚੱਲਦਾ ਰਹਿੰਦਾ ਹੈ। ਤੇ ਸਤਿਗੁਰ ਜੀ ਫਰਮਾਉਂਦੇ ਨੇ, ਜਦੋਂ ਤੱਕ ਪ੍ਰਭੂ ਦੇ ਧਿਆਨ ਵਿੱਚ ਜੀਵ ਦੀ ਸੁਰਤ ਨਹੀਂ ਲੱਗਦੀ, ਉਦੋਂ ਤੱਕ ਸਾਧ ਸੰਗਤ ਜੀ ਉਸ ਨੂੰ ਸੱਚੇ ਬ੍ਰਹਮ ਦੀ ਕੋਈ ਪ੍ਰਾਪਤੀ ਨਹੀਂ ਜੇ ਹੁੰਦੀ। ਤੇ ਜਦੋਂ ਤੱਕ ਅਸੀਂ ਗੁਰਾਂ ਦੇ ਦਿਖਾਏ ਮਾਰਗ ਤੇ ਨਹੀਂ ਚੱਲਦੇ, ਜੋ ਗੁਰੂਆਂ ਨੇ ਸਾਨੂੰ ਮਾਰਗ ਦਿਖਾਇਆ ਆ, ਜਦੋਂ ਤੱਕ ਅਸੀਂ ਵਹਿਮ ਭਰਮ ਅਡੰਬਰ ਪਖੰਡਾਂ ਨੂੰ ਨਹੀਂ ਜੇ ਛੱਡਦੇ ਸਾਧ ਸੰਗਤ ਜੀ, ਇਹ ਜੋ ਦਿਖਾਵੇ ਵਾਲੀ ਭਗਤੀ ਹੈ, ਸਾਧੂਆਂ ਵਰਗੇ ਕੱਪੜੇ ਪਾ ਲੈਣੇ, ਮੱਥੇ ਤੇ ਤਿਲਕ ਲਗਾ ਲੈਣਾ, ਗਲੇ ਦੇ ਵਿੱਚ ਮਾਲਾ ਪਹਿਨ ਲੈਣੀ, ਜੋਤਾਂ ਜਗਾਣੀਆਂ, ਧੂਪ ਅਗਰਬੱਤੀ, ਸਾਧ ਸੰਗਤ ਜੀ ਸਤਿਗੁਰਾਂ ਦਾ ਫਰਮਾਨ ਹੈ, ਮਨ ਹੀ ਪੂਜਾ ਮਨ ਹੀ ਧੂਪ ਮਨ ਹੀ ਸੇਉ ਸਹਿਜ ਸਰੂਪ, ਕੇ ਭਾਈ ਮਨ ਦੇ ਨਾਲ ਹੀ ਸੱਚੀ ਸੇਵਾ ਹੁੰਦੀ ਹੈ। ਜੇਕਰ ਸਾਡੇ ਮਨ ਦੇ ਵਿੱਚ ਸਿਮਰਨ ਹੈ ਤਾਂ ਸਮਝ ਲਓ ਉਹ ਧੂਪ ਵੀ ਜਾਗੀ ਤੇ ਜੋਤ ਵੀ ਜਾਗੀ, ਫਿਰ ਸਾਨੂੰ ਇਹਨਾਂ ਨੂੰ ਜਗਾਉਣ ਦੀ ਲੋੜ ਨਹੀਂ ਹੈ, ਕਿਉਂਕਿ ਸਤਿਗੁਰਾਂ ਨੇ ਫਰਮਾਇਆ ਹਰ ਕੇ ਨਾਮ ਬਿਨਾ ਝੂਠੇ ਸਗਲ ਪਸਾਰੇ। ਤੇ ਸਾਧ ਸੰਗਤ ਜੀ ਜਦੋਂ ਤੱਕ ਸਾਡਾ ਜੋ ਧਿਆਨ ਹੈ, ਸਾਡੀ ਜੋ ਸੁਰਤ ਹੈ, ਉਹ ਪ੍ਰਮਾਤਮਾ ਤੱਕ ਨਹੀਂ ਜੇ ਪਹੁੰਚਦੀ, ਜਦੋਂ ਤੱਕ ਅਸੀਂ ਸੁਰਤ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਨਹੀਂ ਜੇ ਲਗਾਉਂਦੇ, ਸਾਨੂੰ ਅਨੁਭਵ ਹੁੰਦਾ ਹੀ ਨਹੀਂ ਕਿ ਪ੍ਰਮਾਤਮਾ ਸਾਡੇ ਅੰਦਰ ਹੈ। ਤੇ ਐਸੇ ਲਈ ਐਸੇ ਲਈ ਸਾਧ ਸੰਗਤ ਜੀ ਬਹੁਤੇ ਜੋ ਜੀਵ ਨੇ ਉਹ ਨਾਸਤਿਕ ਬਣ ਜਾਂਦੇ ਨੇ ਕਿ ਭਾਈ ਪ੍ਰਮਾਤਮਾ ਹੈ ਹੀ ਨਹੀਂ।